ਤੁਸੀਂ ਵੀ ਉਹ ਵੀਡੀਓ ਦੇਖੀ ਹੈ ਜਿਸ ਦੇ ਵਿੱਚ ਬਰਜਿੰਦਰ ਸਿੰਘ ਪਰਵਾਨਾ ਕਹਿ ਰਹੇ ਨੇ ਕਿ ਹਰਮੰਦਰ ਸਾਹਿਬ ਦੀ ਗੱਲ ਕੀਤੀ ਗਈ ਹੈ, ਕਿ ਵਾਕਈ ਇਹ ਗੱਲ ਸਹੀ ਸੀਗੀ?
ਦੇਖੋ, ਪਰਵਾਨਾ ਥੋੜਾ mentally disturb ਹੈ, ਹਨਾ? ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਅਜਿਹੇ ਮੁੱਦੇ ਚਾਹੀਦੇ ਹੁੰਦੇ ਨੇ ਜਿਹੜੇ ਮੰਨ ਲਓ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦੇ ਹੋਣ, ਹਨਾ? ਜਿਵੇਂ ਪਟਿਆਲੇ ਵਿੱਚ ਸਮੇਂ ਕਾਲੀ ਮਾਤਾ ਦੇ ਅੱਗੇ ਜੋ ਦੰਗੇ ਕਰਾਉਣ ਦਾ ਜਿਹੜਾ ਪਾਠ ਸੀਗਾ, ਕਿਤੇ ਨਾ ਕਿਤੇ ਉਹਦੇ ਪਿੱਛੇ ਵੀ ਉਹਦਾ ਸੁਣਨ ਵਿੱਚ ਆਇਆ ਹੱਥ ਰਿਹਾ ਹੈਗਾ। ਦੇਖੋ, ਮੇਰਾ ਇਹੀ ਹੈ ਕਿ ਅਸੀਂ ਜਿੱਥੇ ਵੀ ਸਤਿਗੁਰੂ ਕਿਰਪਾ ਕਰਦੇ ਨੇ, ਸਾਡੇ ਸੇਵਾ ਲੈਂਦੇ ਨੇ, ਅਸੀਂ ਵੱਧ ਚੜ੍ਹ ਕੇ, ਕਿਉਂਕਿ ਹਿੰਦੁਸਤਾਨ ਦੇ ਹਰ ਉਹ ਜਿਹੜੇ ਸਨਾਤਨੀ ਸਾਡੇ ਸਾਧੂ ਨੇ, ਵੱਖ-ਵੱਖ ਸੰਪਰਦਾਂ ਦੇ ਮਹਾਨ ਸ਼ਖਸੀਅਤਾਂ ਨੇ, ਸਾਰੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਦੇ ਇੱਕ ਵੱਡੀ ਸਟੇਜ ਤੇ ਸਿੱਖਾਂ ਅਤੇ ਸਨਾਤਨਾਂ ਨੂੰ ਇਕੱਠੇ ਇੱਕ ਜਗ੍ਹਾ ਬਿਠਾਉਣ ਦੀ ਇੱਛਾ ਰੱਖਦੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇੱਕ, ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਇੱਕ ਅੱਛਾ ਸੰਦੇਸ਼ ਦੇ ਸਕੀਏ।
ਪਿਛਲੇ ਦਿਨੀ ਵੀ ਸਨਾਤਨੀ ਇਕੱਠ ਹੋਇਆ ਸੀਗਾ, ਜੋ ਕਿ ਤੁਸੀਂ ਵੀ ਉੱਥੇ ਸਟੇਜ ਤੋਂ ਖੂਬ ਵਧੀਆ ਬੋਲੇ ਸੀਗੇ। ਉਸ ਵੇਲੇ ਦੇ ਇਕੱਠ ਤੋਂ ਬਾਅਦ ਲੱਗਦਾ ਸੀ ਇਹੋ ਜਿਹੀ ਫਿਰ ਕੋਈ ਗੱਲ ਸਾਹਮਣੇ ਆਊਗੀ?
ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਹਮੇਸ਼ਾ ਸ਼ਰਾਰਤਾਂ ਕਰਨੀਆਂ ਨੇ, ਹਨਾ? ਉਹ ਮੌਕਾ ਭਾਲਦੇ ਰਹਿੰਦੇ ਨੇ ਕਿਵੇਂ ਨਾ ਕਿਵੇਂ ਇਹਨਾਂ ਸਾਡੇ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਮੰਨ ਲਓ ਪਾਪ ਭਰੀਏ, ਇੱਕ ਦੂਜੇ ਦੇ ਪ੍ਰਤੀ ਨਫ਼ਰਤ ਭਰੀਏ। ਇਹ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਬਰਬਾਦ ਕਰਨ ਵਾਸਤੇ ਲੜਾਉਣ ਦੀ ਗੱਲਾਂ ਕਰਦੇ ਨੇ। ਇਹਨਾਂ ਨੂੰ ਤਾਂ ਕਦੇ ਵੀ ਮੈਂ ਕਹਾਂ ਕਿ ਇਹਨਾਂ ਦਾ ਜਿਹੜਾ ਇੱਕ ਇੱਕ ਘਰ ਹੈ, ਉਹ ਹੈ ਜੇਲ੍ਹ ਹੀ, ਇਹਨਾਂ ਨੂੰ ਜੇਲ੍ਹਾਂ ਵਿੱਚ ਹੀ ਡੱਕ ਕੇ ਰੱਖਣਾ ਚਾਹੀਦਾ।
ਦੇਵਕੀ ਨੰਦਨ ਜੀ ਨਾਲ ਤੁਸੀਂ ਉਸ ਸਟੇਜ ਤੋਂ ਜਦੋਂ ਬੋਲੇ ਸੀਗੇ ਤਾਂ ਉਸ ਵੇਲੇ ਲੱਗਦਾ ਸੀਗਾ ਕਿ ਹਾਂ, ਬੜੀ ਸੋਹਣੀ ਤਸਵੀਰ ਹੈ ਜਿਹੜੀ ਹਿੰਦੂ ਸਿੱਖ ਏਕਤਾ ਦੀ ਦਿਖਦੀ ਹੈ, ਪਰ ਇਹੀ ਜਿਹੇ ਜਦੋਂ ਬਿਆਨ ਆਉਂਦੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖ ਧਰਮ ਤੋਂ ਲੋਕ ਡਰਨ ਲੱਗ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਡਰਨ ਦੀ ਜ਼ਰੂਰਤ ਹੈਗੀ ਹੈ ਜਿਹੜੇ ਪੰਜਾਬ ਦੇ ਵਾਸਤੇ ਹਿੰਦੂ ਨੇ?
ਦੇਖੋ, ਨਹੀਂ, ਨਹੀਂ, ਇਹ ਲੋਕ ਸਿੱਖ ਨਹੀਂ ਹੈਗੇ, ਹਨਾ? ਸਿੱਖੀ ਦਾ ਇਹ ਪਾਰਟ ਨਹੀਂ ਹੈਗਾ। ਸਿੱਖੀ ਤਾਂ ਸਾਂਝੀਵਾਲਤਾ ਹੈ, ਸਿੱਖੀ ਨਫ਼ਰਤ ਨਹੀਂ ਫੈਲਾਉਂਦੀ, ਸਿੱਖੀ ਪ੍ਰੇਮ ਫੈਲਾਉਂਦੀ ਹੈ। ਜੀ। ਠੀਕ ਹੈ, ਅਸੀਂ ਕਿਸੇ ਨੂੰ ਮਾਰ ਦਾਂਗੇ, ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰਨ ਵਾਲੇ, ਇਹ ਲੋਕ ਸਿੱਖ ਨਹੀਂ ਹੈਗੇ, ਇਹ ਲੋਕ ਢੋਂਗੀ ਨੇ। ਇਹਨਾਂ ਨੇ ਲੋਕਾਂ ਨੂੰ ਇੱਕ ਇਮੋਸ਼ਨਲ, ਜਿਹੜੇ ਭੋਲੇ ਭਾਲੇ ਲੋਕਾਂ, ਉਹਨਾਂ ਨੂੰ ਆਪਣੇ ਨਾਲ ਲਗਾ ਕੇ ਆਪਣੇ ਘਰ ਦੀਆਂ ਰੋਟੀਆਂ ਚਲਾਉਣੀਆਂ ਨੇ। ਇੱਕ ਪਾਪੂਲਰਿਟੀ ਲੈਣ ਵਾਸਤੇ ਹਮੇਸ਼ਾ ਪੁੱਠੀਆਂ ਗੱਲਾਂ ਕਰਕੇ ਕੰਟਰੋਵਰਸੀ ਚ ਆਉਣਾ ਚਾਹੁੰਦੇ ਨੇ।
ਤੇ ਖਾਲਿਸਤਾਨ ਦਾ ਜਿਹੜਾ ਮੁੱਦਾ ਬਾਰ-ਬਾਰ ਪੰਜਾਬ ਦੇ ਵਿੱਚ ਚੱਕਿਆ ਜਾਂਦਾ, ਉਹਨੂੰ ਤੁਸੀਂ ਸਮਰਥਨ ਕਰਦੇ ਹੋ?
ਮੈਂ ਹਮੇਸ਼ਾ ਆਪਣੇ ਦੇਸ਼ ਨੂੰ ਪਿਆਰ ਕਰਦਾ, ਆਪਣੀ ਮਿੱਟੀ ਨੂੰ ਪਿਆਰ ਕਰਦਾ, ਆਪਣੇ ਧਰਮ ਨੂੰ, ਆਪਣੇ ਗੁਰੂਆਂ ਨੂੰ, ਆਪਣੇ ਦੇਵਤਿਆਂ ਨੂੰ ਪਿਆਰ ਕਰਦਾ ਤੇ ਮੈਂ ਦੇਸ਼ ਦੇ ਵਿੱਚ ਆਜ਼ਾਦ ਹਾਂ ਤੇ ਤਾਂ ਹੀ ਅੱਜ ਮੈਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਖ-ਵੱਖ ਸਟੇਜਾਂ ਤੇ ਜਾ ਕੇ ਬੋਲਦਾ ਤਾਂ ਮੈਂ ਆਜ਼ਾਦ ਹੀ ਹਾਂ ਤੇ ਸਾਨੂੰ ਕਿਸੇ ਤਰ੍ਹਾਂ ਦੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਮੈਨੂੰ ਇਹ ਦੱਸੋ ਵੀ ਬਾਬਾ ਬਗੇਸ਼ਵਰ ਧਾਮ ਧੀਰੇਂਦਰ ਸ਼ਾਸਤਰੀ ਜੀ ਨਾਲ ਤੁਹਾਡੀ ਮੁਲਾਕਾਤ ਹੋਈ ਹੈ।
ਹਾਂਜੀ।
ਕਿਹੋ ਜਿਹਾ ਮਾਹੌਲ ਸੀਗਾ?
ਬੜਾ ਅੱਛਾ ਮਾਹੌਲ ਤਾਂ, ਬੜਾ ਪ੍ਰੇਮ ਕਰਦੇ ਨੇ ਜੀ ਉਹ।
ਜੀ।
ਤੇ ਵੈਸੇ ਤਾਂ ਚਲੋ ਇੱਕ ਗੁਰੂ ਦੇ ਬਾਣੇ ਨੂੰ ਤੇ ਗੁਰੂ ਸਾਹਿਬ ਨੂੰ ਤਾਂ ਸਤਿਕਾਰ ਕਰਦੇ ਨੇ ਕਿ ਪਿੱਛੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਆ ਕੇ ਤੇ ਸਾਡੇ ਲੋਕ ਨੇ ਜਿਹੜੇ ਮੈਂ
ਜੀ। ਜੀ। ਠੀਕ।
ਉਹ ਆਪਣੇ ਸਵਾਰਥਾਂ ਵਾਸਤੇ, ਆਪਣੀਆਂ ਗੱਲਾਂ ਵਾਸਤੇ ਯੂਜ਼ ਕਰ ਲੈਂਦੇ ਨੇ।
ਜੀ।
ਠੀਕ ਹੈ। ਪਰ ਧਰਿੰਦਰ ਸ਼ਾਸਤਰੀ ਜੀ ਅਜਿਹੇ ਨਹੀਂ ਹੈਗੇ ਜਿਨ੍ਹਾਂ ਦੀ ਪੰਜਾਬ ਵਿੱਚ ਛਵੀ ਨੂੰ ਖਰਾਬ ਕਰਨ ਵਾਸਤੇ ਔਰ ਹਿੰਦੂਆਂ ਤੇ ਸਿੱਖਾਂ ਨੂੰ ਲੜਾਉਣ ਵਾਸਤੇ, ਸਾਡੀ ਭਾਈਚਾਰਕ ਸਾਂਝ ਨੂੰ ਭੜਕਾਉਣ ਵਾਸਤੇ ਇਹ ਲੋਕਾਂ ਦੀਆਂ ਕੋਝੀਆਂ ਚਾਲਾਂ ਨੇ, ਕਿਉਂਕਿ ਇਹਨਾਂ ਲੋਕਾਂ ਦੀਆਂ ਦੁਕਾਨਦਾਰੀਆਂ ਇਹਨਾਂ ਗੱਲਾਂ ਨਾਲ ਹੀ ਚੱਲਦੀਆਂ ਨੇ।
ਤੁਸੀਂ ਵੀ ਉਹ ਵੀਡੀਓ ਦੇਖੀ ਹੈ ਜਿਸ ਦੇ ਵਿੱਚ ਬਰਜਿੰਦਰ ਸਿੰਘ ਪਰਵਾਨਾ ਕਹਿ ਰਹੇ ਨੇ ਕਿ ਹਰਮੰਦਰ ਸਾਹਿਬ ਦੀ ਗੱਲ ਕੀਤੀ ਗਈ ਹੈ, ਕਿ ਵਾਕਈ ਇਹ ਗੱਲ ਸਹੀ ਸੀਗੀ?
ਉਹ ਪਰਵਾਨਾ ਥੋੜਾ mentally disturb ਹੈ, ਹਨਾ? ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਅਜਿਹੇ ਮੁੱਦੇ ਚਾਹੀਦੇ ਹੁੰਦੇ ਨੇ ਜਿਹੜੇ ਮੰਨ ਲਓ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦੇ ਹੋਣ, ਹਨਾ? ਜਿਵੇਂ ਪਟਿਆਲੇ ਵਿੱਚ ਸਮੇਂ ਕਾਲੀ ਮਾਤਾ ਦੇ ਅੱਗੇ ਦੇ ਦੰਗੇ ਕਰਾਉਣ ਦਾ ਜਿਹੜਾ ਪਾਠ ਸੀਗਾ, ਕਿਤੇ ਨਾ ਕਿਤੇ ਉਹਦੇ ਪਿੱਛੇ ਵੀ ਉਹਦਾ ਸੁਣਨ ਵਿੱਚ ਆਇਆ ਹੱਥ ਰਿਹਾ ਹੈਗਾ। ਪਹਿਲਾਂ ਵੀ ਇਹ ਅੰਦਰ ਇਹਨਾਂ ਗੱਲਾਂ ਕਰਕੇ ਹੀ ਰਿਹਾ, ਅੱਜ ਫੇਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਉਲਟੀਆਂ ਸਿੱਧੀਆਂ ਗੱਲਾਂ ਕਰ ਰਿਹਾ। ਧਰਿੰਦਰ ਸ਼ਾਸਤਰੀ ਨੇ ਸੰਭਲ ਵਿਖੇ ਜੋ ਹਰੀਹਰ ਮੰਦਿਰ ਹੈ, ਉਹਦੀ ਗੱਲ ਕੀਤੀ ਹੈ, ਉਹ ਕਿ ਨਾ ਕਿ ਹਰਮੰਦਰ ਸਾਹਿਬ, ਹਰਮੰਦਰ ਸਾਹਿਬ ਇੱਕ ਪਵਿੱਤਰਤਾ ਤੇ ਸਤਿਕਾਰਯੋਗ ਹੈ।
ਜੀ।
ਸਾਡੀ ਉਹਨਾਂ ਨਾਲ 4-5 ਘੰਟੇ ਨਾਲ ਰਹੇ ਨੇ, ਇੱਕ ਅੱਛੀ ਵਾਰਤਾਲਾਪ ਹੋਈ ਆ ਤੇ ਬੜਾ ਬਾਬਾ ਜੀ ਤੁਸੀਂ
ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀਗਾ, ਬਰਜਿੰਦਰ ਸਿੰਘ ਪਰਵਾਨਾ ਜੀ ਵੱਲੋਂ ਜਿਹੜੀ ਵੀਡੀਓ ਆਈ ਹੈ ਕਿ ਉਹ ਪੰਜਾਬ ਜੇ ਆਉਂਦੇ ਆ ਤਾਂ ਅਸੀਂ ਕੋਈ ਨਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਕੰਮ ਕਰ ਸਕਦੇ ਹੈਗੇ ਆ। ਉਹਨੂੰ ਤੁਸੀਂ ਕਿੱਦਾਂ ਮੰਨਦੇ ਹੋ ਕਿ ਇਹ ਗੱਲਾਂ ਠੀਕ ਨੇ?
ਦੇਖੋ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਲੜਾਉਣ ਤੇ ਮਰਾਉਣ ਦੀਆਂ ਗੱਲਾਂ ਕਰਦਾ, ਜਿਹਦੇ ਵਾਸਤੇ ਅਸੀਂ ਲੀਗਲ ਐਕਸ਼ਨ ਲਵਾਂਗੇ ਤੇ ਇਹਦੇ ਅਗੇਂਸਟ ਆਪਾਂ ਕਾਰਵਾਈ ਕਰਾਵਾਂਗੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਪੰਜਾਬੀ ਨੌਜਵਾਨਾਂ ਨੂੰ ਅਜਿਹੇ ਮੂਰਖ ਲੋਕਾਂ ਤੋਂ ਬਚਿਆ ਜਾ ਸਕੇ।
ਤੁਸੀਂ ਹਮੇਸ਼ਾ ਹੀ ਸਿੱਖ ਤੇ ਹਿੰਦੂਆਂ ਦੀ ਮਿਲਾਪ ਦੀ ਗੱਲ ਕਰਦੇ ਹੋ। ਅਯੋਧਿਆ ਵਿਖੇ ਵੀ ਤੁਸੀਂ ਲੰਗਰ ਲਗਾਇਆ, ਹੁਣ ਤੁਸੀਂ ਪਹਿਲ ਕਰਕੇ ਧਰਿੰਦਰ ਸ਼ਾਸਤਰੀ ਨੂੰ ਖੁਦ ਮਿਲਣ ਗਏ ਹੋ। ਕੀ ਵਾਕਈ ਆਪਾਂ ਇਸ ਜਿਹੜੀ ਭਾਈਚਾਰਕ ਸਾਂਝ ਹੈ, ਇਸ ਨੂੰ ਕਾਮਯਾਬ ਕਰਨ ਲਈ ਹੋਰ ਵੀ ਉਪਰਾਲੇ ਕਰਾਂਗੇ?
ਦੇਖੋ, ਮੇਰਾ ਇਹੀ ਹੈ ਕਿ ਅਸੀਂ ਜਿੱਥੇ ਵੀ ਸਤਿਗੁਰੂ ਕਿਰਪਾ ਕਰਦੇ ਨੇ, ਸਾਡੇ ਸੇਵਾ ਲੈਂਦੇ ਨੇ, ਅਸੀਂ ਵੱਧ ਚੜ੍ਹ ਕੇ ਕਿਉਂਕਿ ਹਿੰਦੁਸਤਾਨ ਦੇ ਹਰ ਉਹ ਜਿਹੜੇ ਸਨਾਤਨੀ ਸਾਡੇ ਸਾਧੂ ਨੇ, ਵੱਖ-ਵੱਖ ਸੰਪਰਦਾਂ ਦੇ ਮਹਾਨ ਸ਼ਖਸੀਅਤਾਂ ਨੇ, ਸਾਰੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਦੇ ਇੱਕ ਵੱਡੀ ਸਟੇਜ ਤੇ ਸਿੱਖਾਂ ਅਤੇ ਸਨਾਤਨਾਂ ਨੂੰ ਇਕੱਠੇ ਇੱਕ ਜਗ੍ਹਾ ਬਿਠਾਉਣ ਦੀ ਇੱਛਾ ਰੱਖਦੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇੱਕ, ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਇੱਕ ਅੱਛਾ ਸੰਦੇਸ਼ ਦੇ ਸਕੇ।
ਪਿਛਲੇ ਦਿਨੀ ਵੀ ਸਨਾਤਨੀ ਇਕੱਠ ਹੋਇਆ ਸੀਗਾ, ਜੋ ਕਿ ਤੁਸੀਂ ਵੀ ਉੱਥੇ ਸਟੇਜ ਤੋਂ ਖੂਬ ਵਧੀਆ ਬੋਲੇ ਸੀਗੇ। ਉਸ ਵੇਲੇ ਦੇ ਇਕੱਠ ਤੋਂ ਬਾਅਦ ਲੱਗਦਾ ਸੀ ਇਹੀ ਜਿਹੀ ਫੇਰ ਕੋਈ ਗੱਲ ਸਾਹਮਣੇ ਆਊਗੀ?
ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਹਮੇਸ਼ਾ ਸ਼ਰਾਰਤੀ ਕਰਨੀਆਂ ਨੇ, ਹਨਾ। ਉਹ ਮੌਕਾ ਭਾਲਦੇ ਰਹਿੰਦੇ ਨੇ ਕਿਵੇਂ ਨਾ ਕਿਵੇਂ ਇਹਨਾਂ ਸਾਡੇ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਮੰਨ ਲਓ ਪਾਪ ਭਰੀਏ, ਇੱਕ ਦੂਜੇ ਦੇ ਪ੍ਰਤੀ ਨਫ਼ਰਤ ਭਰੀਏ। ਇਹ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਬਰਬਾਦ ਕਰਨ ਵਾਸਤੇ ਲੜਾਉਣ ਦੀ ਗੱਲਾਂ ਕਰਦੇ ਨੇ। ਇਹਨਾਂ ਨੂੰ ਤਾਂ ਕਦੇ ਵੀ ਮੈਂ ਕਹਾਂ ਕਿ ਇਹਨਾਂ ਦਾ ਜਿਹੜਾ ਇੱਕ ਇੱਕ ਘਰ ਹੈ, ਉਹ ਹੈ ਜੇਲ੍ਹ ਹੀ, ਇਹਨਾਂ ਨੂੰ ਜੇਲ੍ਹਾਂ ਵਿੱਚ ਹੀ ਡੱਕ ਕੇ ਰੱਖਣਾ ਚਾਹੀਦਾ।
ਦੇਵਕੀ ਨੰਦਨ ਜੀ, ਨਾਲ ਤੁਸੀਂ ਉਸ ਸਟੇਜ ਤੋਂ ਜਦੋਂ ਬੋਲੇ ਸੀਗੇ ਤਾਂ ਉਸ ਵੇਲੇ ਲੱਗਦਾ ਸੀਗਾ ਕਿ ਹਾਂ, ਬੜੀ ਸੋਹਣੀ ਤਸਵੀਰ ਹੈ ਜਿਹੜੀ ਹਿੰਦੂ ਸਿੱਖ ਏਕਤਾ ਦੀ ਦਿਖਦੀ ਹੈ, ਪਰ ਇਹੀ ਜਿਹੇ ਜਦੋਂ ਬਿਆਨ ਆਉਂਦੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖ ਧਰਮ ਤੋਂ ਲੋਕ ਡਰਨ ਲੱਗ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਡਰਨ ਦੀ ਜ਼ਰੂਰਤ ਹੈਗੀ ਹੈ ਜਿਹੜੇ ਪੰਜਾਬ 'ਚ ਵਸਦੇ ਹਿੰਦੂ ਨੇ?
ਦੇਖੋ, ਨਹੀਂ, ਨਹੀਂ, ਇਹ ਲੋਕ ਸਿੱਖ ਨਹੀਂ ਹੈਗੇ, ਹਨਾ। ਸਿੱਖੀ ਦਾ ਇਹ ਪਾਰਟ ਨਹੀਂ ਹੈਗਾ। ਸਿੱਖੀ ਤਾਂ ਸਾਂਝੀਵਾਲਤਾ ਹੈ, ਸਿੱਖੀ ਨਫ਼ਰਤ ਨਹੀਂ ਫੈਲਾਉਂਦੀ, ਸਿੱਖੀ ਪ੍ਰੇਮ ਫੈਲਾਉਂਦੀ ਹੈ। ਠੀਕ ਹੈ, ਅਸੀਂ ਕਿਸੇ ਨੂੰ ਮਾਰ ਦਾਂਗੇ, ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰਨ ਵਾਲੇ, ਇਹ ਲੋਕ ਸਿੱਖ ਨਹੀਂ ਹੈਗੇ, ਇਹ ਲੋਕ ਢੋਂਗੀ ਨੇ। ਇਹਨਾਂ ਨੇ ਲੋਕਾਂ ਨੂੰ ਇੱਕ ਇਮੋਸ਼ਨਲ, ਜਿਹੜੇ ਭੋਲੇ ਭਾਲੇ ਲੋਕਾਂ, ਉਹਨਾਂ ਨੂੰ ਆਪਣੇ ਨਾਲ ਲਗਾ ਕੇ ਆਪਣੇ ਘਰ ਦੀਆਂ ਰੋਟੀਆਂ ਚਲਾਉਣੀਆਂ ਨੇ। ਇੱਕ ਪਾਪੂਲਰਿਟੀ ਲੈਣ ਵਾਸਤੇ ਹਮੇਸ਼ਾ ਪੁੱਠੀਆਂ ਗੱਲਾਂ ਕਰਕੇ ਕੰਟਰੋਵਰਸੀ ਚ ਆਉਣਾ ਚਾਹੁੰਦੇ ਨੇ।
ਤੇ ਖਾਲਿਸਤਾਨ ਦਾ ਜਿਹੜਾ ਮੁੱਦਾ ਬਾਰ-ਬਾਰ ਪੰਜਾਬ ਦੇ ਵਿੱਚ ਚੱਕਿਆ ਜਾਂਦਾ, ਉਹਨੂੰ ਤੁਸੀਂ ਸਮਰਥਨ ਕਰਦੇ ਹੋ?
ਮੈਂ ਹਮੇਸ਼ਾ ਆਪਣੇ ਦੇਸ਼ ਨੂੰ ਪਿਆਰ ਕਰਦਾ, ਆਪਣੀ ਮਿੱਟੀ ਨੂੰ ਪਿਆਰ ਕਰਦਾ, ਆਪਣੇ ਧਰਮ ਨੂੰ, ਆਪਣੇ ਗੁਰੂਆਂ ਨੂੰ, ਆਪਣੇ ਦੇਸ਼ ਨੂੰ ਪਿਆਰ ਕਰਦਾ ਤੇ ਮੈਂ ਦੇਸ਼ ਦੇ ਵਿੱਚ ਆਜ਼ਾਦ ਹਾਂ ਤੇ ਤਾਂ ਹੀ ਅੱਜ ਮੈਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਖ-ਵੱਖ ਸਟੇਜਾਂ ਤੇ ਜਾ ਕੇ ਬੋਲਦਾ ਤਾਂ ਮੈਂ ਆਜ਼ਾਦ ਹੀ ਹਾਂ ਤੇ ਸਾਨੂੰ ਕਿਸੇ ਤਰ੍ਹਾਂ ਦੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਜੀ। ਸੋ ਬਾਬਾ ਜੀ, ਉਹ ਲੱਗਦਾ ਕਿ ਹੁਣ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਦਾ ਕੋਈ ਵੱਡਾ ਸਮਾਗਮ ਹੋਏਗਾ ਜਿਹਦੇ 'ਚ ਦਿਖਾ ਸਕੀਏ ਅਸੀਂ ਸਾਰੇ ਇੱਕ ਹੈਗੇ ਹਾਂ?
ਮੈਂ ਇਹੀ ਕਹਾਂਗਾ ਆਪ ਦੇ ਜਰੀਏ ਕਿ ਪੰਜਾਬ ਦੀਆਂ ਜਿਹੜੀਆਂ ਸਾਡੇ ਹਿੰਦੂ ਭੈਣ ਭਰਾ, ਜਿਹੜੀਆਂ ਸਿੱਖ ਜਥੇਬੰਦੀਆਂ ਜਾਂ ਹਿੰਦੂ ਜਥੇਬੰਦੀਆਂ, ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ, ਸਾਧੂ ਸੰਤ ਜਾਂ ਸਮਾਜ ਸੇਵੀ ਨੇ, ਉਹ ਵੱਧ ਚੜ੍ਹ ਕੇ ਸਾਡੇ ਨਾਲ ਅੱਗੇ ਸਹਿਯੋਗ ਦੇਣ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ, ਤਾਂ ਜੋ ਅਸੀਂ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਤੇ ਲੈ ਕੇ ਚੱਲੀਏ, ਇਹਨਾਂ ਲੋਕਾਂ ਦੇ ਹੱਥਾਂ ਚੋਂ ਕੱਢੀਏ, ਤਾਂ ਜੋ ਪੰਜਾਬ ਜਿਹੜਾ ਹੈਗਾ, ਜਿੱਥੇ ਸਾਡੇ ਪੰਜਾਬੀਆਂ ਨੇ ਇਸ ਦੇਸ਼ ਵਾਸਤੇ ਸਾਡਾ ਨਾਮ ਰੌਸ਼ਨ ਕਰਿਆ, ਉਸ ਪਰੰਪਰਾ ਨੂੰ ਆਪਾਂ ਅੱਗੇ ਵਧਾ ਸਕੀਏ।
ਬਹੁਤ ਬਹੁਤ ਧੰਨਵਾਦ ਆਪਣੇ ਵਿਚਾਰ ਦੇਣ ਲਈ।